ਉਹ ਦਿਨ ਦੀ ਉਡੀਕ ਜੋ ਅਸੀਂ ਕਰਦੇ ਸੀ ਬੜੇ ਚਿਰਾਂ ਤੋਂ।
ਹੂੰ ਲਓ ਜੀ, ਮਹਿੰਦਰਾ ਦਾ ਸ਼ੋਰੂਮ ਹੈ ਤੇ ਗੱਡੀ ਮਿਲੇਗੀ ਕਿ ਟੈਂਪੂ ਮਿਲਣਗੇ, ਆਟੋ ਜੀ। ਰਿਵਿਊ ਦੋ। ਡਰਾਈਵ ਮੈਂ ਤਾਂ ਕਰ ਲਈ, ਮੈਨੂੰ ਤਾਂ ਡਰਾਈਵਿੰਗ ਤਾਂ ਵਧੀਆ ਲੱਗੀ, ਪਿਕਅਪ ਅੱਛੀ ਲੱਗੀ ਮੈਨੂੰ, ਬਹੁਤ ਵਧੀਆ ਪਿਕਅਪ ਲੱਗੀ। ਜੋ ਮੈਨੂੰ ਚੀਜ਼ ਚਾਹੀਦੀ ਸੀ ਉਹ ਤਾਂ ਹੈਗੀ ਹੈ। ਹੁਣ ਤੁਸੀਂ ਕੰਫਰਟ ਦੇਖੋ, ਬੈਠੇ ਹੋ ਪਿੱਛੇ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅਸੀਂ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਜ਼ਿਆਦਾ ਵਧੀਆ ਹਾਂ। ਚਾਬੀ ਚੱਕ ਲਈ ਗੱਡੀ ਦੀ ਤੇ ਆਪਾਂ ਚੱਲੇ ਹਾਂ ਬੜੀ ਘੈਂਟ ਜਗ੍ਹਾ ਦੇ ਉੱਪਰ, ਬੜੀ ਘੈਂਟ ਥਾਂ ਦੇ ਉੱਪਰ। ਤੇ ਉਹ ਦਿਨ ਦੀ ਉਡੀਕ ਜੋ ਅਸੀਂ ਕਰਦੇ ਸੀ ਬੜੇ ਚਿਰਾਂ ਤੋਂ, ਆਖਿਰਕਾਰ ਉਹ ਦਿਨ ਆ ਚੁੱਕਾ ਹੈ। ਕਿਰਨ ਵੀ ਸੋਹਣਾ ਸੂਟ ਪਾ ਕੇ ਹੋ ਗਏ ਨੇ ਰੈਡੀ, ਕਢਾਈਆਂ ਵਾਲਾ ਸੂਟ ਪਾਇਆ, ਨਾਲ ਪੰਮੋ ਤੇ ਨਾਲ ਉਹਦੀ ਛੋਟੀ ਜੀ ਦੀਦੀ ਹੈਂ ਇਬਾਦਤ, ਦੋਨੋਂ ਭੈਣਾਂ ਭੈਣਾਂ ਤਿਆਰ ਬੈਠੀਆਂ ਨੇ। ਤੇ ਚਲਿਏ ਫਿਰ ਮੈਡਮ, ਰੈਡੀ ਹੋ? ਖੁਸ਼ੀ ਏ?
ਹਾਂ ਹਾਂ, ਖੁਸ਼ੀ ਆ ਬੜੀ।
ਕਿੰਨੀ ਖੁਸ਼ੀ?
ਚਲੋ ਚੱਲੀਏ।
ਚਲੋ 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 ਜੀ, ਆਪਾਂ ਚਲੀਏ। ਕਿੱਥੇ ਚੱਲੇ ਆ? ਨਾਲ ਚੱਲੋਗੇ ਤਾਂ ਪਤਾ ਲੱਗੇਗਾ, ਇਹ ਨਹੀਂ ਲੱਗਦਾ ਪਤਾ।
ਖੁੱਲ ਗਈ, ਖੁੱਲ ਗਈ, ਚੱਲ ਫਟਾਫਟ ਲਿਫਟੇ।
ਪਤਾ ਲੱਗੇ ਪਤਾ ਲੱਗੇ ਆਪਾਂ ਵਿੱਚ ਵੜਿਆ ਤੇ ਲਿਫਟ ਖਰਾਬ ਹੋ ਗਈ।
ਓ ਹੋ ਹੋ, ਇਬਾਦਤ ਇਦਾਂ ਹੋ ਸਕਦਾ? ਨਹੀਂ ਹੋ ਸਕਦਾ ਨਾ।
ਕਿੱਥੇ ਜਾ ਰਹੀ ਆ? ਇਹ ਕਿੱਡੀ ਖੁਸ਼ ਹੋ ਰਹੀ ਵੀ ਜਾ ਰਹੀ ਹੈ ਮੈਂ ਬਾਹਰ ਜਾ ਕੇ ਤੇ ਬੜੀ ਖੁਸ਼ ਹੁੰਦੀ ਆ।
ਹੈਂ? ਅੱਛਾ,
ਆਇਆ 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 ਨਾ ਗੁਗੜੋ ਜੀ।
ਹੁਣੀ ਥੋੜੀ ਦੇਰ ਚੀਕਾਂ ਮਾਰਦੀ ਸੀ।
ਹਾਂ, ਕਿੱਥੇ ਜਾ ਰਹੀ ਆ? ਘੁੰਮੀ ਚੱਲ, ਘੁੰਮੀਆਂ ਘੁੰਮੀਆਂ।
ਦੇਖ ਰਹੀ ਨਵੀਂ ਥਾਂ ਤੇ ਆਈ ਲਿਫਟ 'ਚ।
ਹੈਂ? ਚੱਲ ਆ ਜਾ ਫਿਰ, ਆ ਜਾ, ਆ ਜਾ ਮੇਰੇ ਨਾਲ। ਲੋ ਜੀ, ਆਪਾਂ ਪਹੁੰਚ ਗਏ ਜੀ ਇੰਡਸਟਰੀਅਲ ਏਰੀਆ ਦੇ ਵਿੱਚ। ਇੱਥੇ ਕੀ ਹੁੰਦਾ ਹੈ ਜੀ, ਉਹ ਦਿਖਾਉਂਦੇ ਆ ਤੁਹਾਨੂੰ। ਇਹ ਬੜੀ ਵਧੀਆ ਜਗ੍ਹਾ ਹੈ। ਮੈਨੂੰ ਲੱਗਦਾ ਆਪਾਂ ਰਸਤਾ ਭੁੱਲ ਗਏ ਹਾਂ, ਰਸਤਾ ਮੈਨੂੰ ਲੱਗਦਾ ਭੁੱਲ ਗਿਆ। ਇਹ ਇੱਧਰ ਇੱਧਰ ਇੱਧਰ।
ਹੋਰ ਹੀ ਆ ਗਿਆ।
ਹਮ, ਨਹੀਂ ਨਹੀਂ, ਹੈਗੀ ਹੈਗੀ, ਰੋਡ ਤਾਂ ਕਾਫੀ ਵੱਡੀ ਹੈ। ਚਲੋ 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 ਚਲੋ, ਗੱਡੀਆਂ ਗੁੱਡੀਆਂ ਸ਼ੁਰੂ ਹੋ ਗਈਆਂ ਨੇ ਇੱਥੇ ਖੜੀਆਂ।
ਅਸੀਂ ਰਸਤਾ ਭੁੱਲ ਗਿਆ ਜੀ, ਅਸੀਂ ਜਿੱਧਰ ਜਾਣਾ ਉਹ ਸਾਨੂੰ ਭੁੱਲ ਗਿਆ ਰਸਤਾ। ਹੁਣ ਵਾਪਸ ਗੱਡੀ ਮੋੜ ਰਿਹਾ, ਦੂਸਰੇ ਦੂਸਰੀ ਸੜਕ ਤੇ ਹੈ ਜੀ ਉਹ ਜਗ੍ਹਾ ਜਿੱਥੇ ਅਸੀਂ ਜਾਣਾ ਹੈ। ਤੇ ਪਹੁੰਚਦੇ ਹਾਂ, ਬਸ ਦੋ ਮਿੰਟ ਦਾ ਦੋ ਮਿੰਟ ਦਾ ਰਾਹ ਰਹਿ ਗਿਆ।
ਹੂੰ ਲੋ ਜੀ, ਮਹਿੰਦਰਾ ਦਾ ਸ਼ੋਰੂਮ ਹੈ ਤੇ ਗੱਡੀ ਮਿਲੇਗੀ ਕਿ ਟੈਂਪੂ ਮਿਲਣਗੇ, ਆਟੋ। ਗੱਡੀ ਦੇਖ ਲੈ ਕਿੱਥੇ ਲਾਉਂਦੇ ਆ।
ਇੱਥੇ ਲਾ।
ਹੁਣ ਦੱਸੋ, ਤੁਸੀਂ ਦੱਸੋ ਕਿੱਧਰ ਧਿਆਨ ਹੈ, ਕੀ ਕਿਹੜੀ ਲੈਣੀ ਹੈ? ਐਂ ਕਰਦੇ ਹਾਂ ਆਪਾਂ, ਸਭ ਤੋਂ ਬੈਸਟ ਆਪਸ਼ਨ ਹੈ ਪਹਿਲਾਂ ਨਾ ਉਹ ਕਰ ਲਈਏ, ਟੈਸਟ ਡਰਾਈਵ ਲੈ ਲਈਏ, ਉਦੋਂ ਜ਼ਿਆਦਾ ਬੈਟਰ ਪਤਾ ਲੱਗੇਗਾ, ਹੈਨਾ? ਹੂੰ
ਇਹ ਐਂਟੀ ਪਿੰਚ ਹੁੰਦਾ ਹੈ, ਹੱਥ
ਹਾਂਜੀ, ਕਰ ਦੋ ਬੰਦ।
ਕੱਲੀ ਸਿੰਗਲ ਵੀ ਖੋਲ ਸਕਦੇ ਹਾਂ ਆਪਾਂ?
ਜਾਂ ਰੁਕ ਵੀ ਜਾਂਦਾ। ਹਾਂਜੀ।
ਐਂਟੀ ਪਿੰਚ ਮਤਲਬ ਰੁਕ ਜਾਂਦਾ ਆਪਣੇ ਆਪ।
ਹਾਂਜੀ, ਜਿਵੇਂ ਬੱਚੇ ਮੰਨ ਲਓ ਜਿਵੇਂ ਖੜੇ ਆ, ਹੱਥ ਰੱਖਿਆ, ਬਲਾਈਂਡ ਵੀ ਰੁਕ ਜਾਏਗੀ ਫਿਰ, ਹਟ ਵੀ ਜਾਏਗੀ, ਇਕੱਲੀ ਬਲਾਈਂਡ ਵੀ ਹਟ ਜਾਂਦੀ ਬਿਲਕੁਲ।
ਜੇ ਆਪਾਂ ਕੱਲਾ ਇਹ ਖੋਲਣਾ ਚਾਹੀਏ? ਅੱਛਾ, ਪਿੱਛੇ ਹਟ ਜਾਂਦੀ ਹੈ ਨਾ। ਵਧੀਆ, ਨਹੀਂ ਠੀਕ ਹੈ। ਕਿਵੇਂ, ਠੀਕ ਲੱਗ ਰਹੀ ਹੈ?
ਠੀਕ ਲੱਗ ਰਿਹਾ।
ਹੂੰ ਜਦੋਂ ਇਸ ਤੋਂ ਆਪਾਂ ਸਕੋਰਪੀਓ ਦੇ ਵਿੱਚ ਸ਼ਿਫਟ ਹੁੰਦੇ ਆ ਨਾ, ਉਹ ਥੋੜੀ ਉੱਚੀ ਲੱਗਦੀ। ਜੀ ਰਿਵਿਊ ਦੋ। ਡਰਾਈਵ ਮੈਂ ਤਾਂ ਕਰ ਲਈ, ਮੈਨੂੰ ਤਾਂ ਡਰਾਈਵਿੰਗ ਤਾਂ ਵਧੀਆ ਲੱਗੀ, ਪਿਕਅਪ ਅੱਛੀ ਲੱਗੀ ਮੈਨੂੰ, ਬਹੁਤ ਵਧੀਆ ਪਿਕਅਪ ਲੱਗੀ।
ਹੂੰ।
ਜੋ ਮੈਨੂੰ ਚੀਜ਼ ਚਾਹੀਦੀ ਸੀ ਉਹ ਤਾਂ ਹੈਗੀ ਹੈ। ਹੁਣ ਤੁਸੀਂ ਕੰਫਰਟ ਦੇਖੋ, ਬੈਠੇ ਹੋ ਪਿੱਛੇ।
ਬਹੁਤ ਵਧੀਆ ਸੀ ਪਿੱਛੇ।
ਸੱਚੀ ਦੱਸੋ, ਔਰ ਲਾਸਟ ਸੀਟ ਤੁਸੀਂ ਬੈਠ ਕੇ ਦੇਖਿਆ?
ਹੂੰ। ਉਹ ਵੀ ਬੜੀ ਵਧੀਆ।
ਪੱਕੀ ਗੱਲ ਹੈ? ਉਹ ਜਿਹੜੀ ਚੀਜ਼ ਆਪਾਂ ਨੋਟ ਕੀਤੀ ਵੀ ਸੀਟਾਂ ਲਿਟਾ ਕੇ ਇਹਦੀਆਂ ਸਮਾਨ ਆ ਜਾਂਦਾ, ਖੁੱਲ੍ਹਾ ਸਮਾਨ ਆ ਜਾਇਆ ਕਰੇਗਾ ਔਰ ਬੈੱਡ ਵੀ ਬਣ ਜਾਊਗਾ। ਇਹ ਪੂਰੀਆਂ ਜੇ ਅੱਗੇ ਵਾਲੀ ਸੀਟਾਂ ਵੀ ਇਹਦੀਆਂ ਸਾਰੇ ਲਿਟਾ ਦਈਏ ਨਾ, ਇਹ ਬੈੱਡ ਵੀ ਬਣ ਜਾਊਗਾ। ਅਮਨ, ਤੁਸੀਂ ਦੱਸੋ ਬੇਟਾ, ਕਿਹੜੀ ਅੱਛੀ ਲੱਗੀ?
ਮੈਨੂੰ ਤਾਂ ਅੱਛੀ ਲੱਗੀ।
ਹਾਲੇ ਤਾਂ ਦੂਸਰੀ ਦਿਖਾਉਂਦੇ ਆ, ਫਿਰ ਦੱਸਿਓ, ਦੋਨਾਂ 'ਚ ਕੰਪੇਅਰ ਕਰਿਓ, ਠੀਕ ਹੈ ਨਾ?
ਹਜੇ ਤੱਕ ਤਾਂ ਆਹੀ ਅੱਛੀ ਲੱਗੀ।
ਹੈਂ?
ਹਜੇ ਤੱਕ ਆਹੀ ਅੱਛੀ ਲੱਗੀ, ਮਤਲਬ ਸਮੂਥ ਵੀ ਹੈ, ਪਿਕਅਪ ਵੀ ਹੈ, ਕੰਫਰਟੇਬਲ ਵੀ ਹੈ, ਸਨਰੂਫ ਵੀ ਹੈ ਨਾਲ।
ਹਾਂ, ਹੂੰ, ਸਹੀ ਹੈ।
ਇਹ ਜਿਵੇਂ ਬ੍ਰੇਕ ਲੱਗਦੀ, ਆਪਾਂ ਮੂਵ ਨੂੰ ਜਾਂਦੇ ਨੇ ਉਹ
ਹੂੰ ਹੂੰ ਇਹ ਪਿੱਛੋਂ ਪੁਸ਼ ਕਰ ਰਹੀ ਹੈ ਜਿਵੇਂ, ਹਨਾ ਕਿ
ਆ, ਕਿਉਂਕਿ ਉਹ ਚੈਸੀ ਅਲੱਗ ਹੈ ਸਰ,
ਹਾਂ।
ਹੂੰ ਹੂੰ
ਚੈਸੀ ਅਲੱਗ ਹੈ ਤਾਂ ਉੱਪਰ ਫਰੇਮ ਹੈ।
ਹੂੰ
ਦੇਖੋ, ਕਨੈਕਟਡ ਆ ਉਹ ਦੋਨੋਂ ਚੀਜ਼ਾਂ ਆਪਸ 'ਚ, ਤੇ ਉਹ ਇਫੈਕਟ ਫਿਰ ਥੋੜਾ ਮਹਿਸੂਸ ਹੁੰਦਾ।
ਪੰਮੂ ਕਿਵੇਂ? ਅੱਛੀ।
ਇਹਦੇ 'ਚ ਮੈਨੂਅਲ ਟਰਾਂਸਮਿਸ਼ਨ ਹੋ ਜਾਂਦੀ ਇਹਦੀ।
ਇਹ 'ਚ ਮੈਨੂਅਲ ਹੋ ਜੂਗੀ। ਹਾਂਜੀ
ਇਹ ਆਉਣਾ ਚੱਲ ਰਿਹਾ ਦੂਜਾ
ਹਾਂਜੀ
ਸਿੰਗਲ ਹੈਗਾ,
ਫੋਰਥ ਫੋਰਥ ਲੱਗ ਗਿਆ ਹੁਣ।
ਅਗਲਾ ਫਿਫਥ ਪੈ ਨਹੀਂ।
ਲਓ ਜੀ, ਅਸੀਂ ਆ ਗਏ ਘਰ ਵਾਪਸ ਤੇ ਹੋ ਗਈ ਸ਼ਾਮ, ਸ਼ਾਮ ਵੀ ਕਾਹਨੂੰ ਰਾਤ। ਗੱਡੀਆਂ ਗੁੱਡੀਆਂ ਦੇਖ ਕੇ ਮੁੜ ਆਏ ਵਾਪਸ। ਇੰਨੇ ਜ਼ਿਆਦਾ ਕਨਫਿਊਜ਼, ਇੰਨੇ ਜ਼ਿਆਦਾ ਕਨਫਿਊਜ਼ ਇਬਾਦਤ, ਤੁਹਾਨੂੰ ਕੀ ਦੱਸੀਏ ਆਪਾਂ, ਹੈਨਾ? ਉਹ ਯਾਰ ਦੋਸਤੋ, ਕੀ ਕਰੀਏ, ਅਸੀਂ ਦੋ ਗੱਡੀਆਂ ਜਿਹੜੀਆਂ ਸੋਚੀਆਂ ਸੀ ਮਨ ਦੇ ਵਿੱਚ, ਇੱਕ ਤਾਂ X U V ਸੱਤ ਸੌ ਤੇ ਦੂਸਰੀ ਸੋਚੀ ਸਕਾਰਪੀਓ ਐਨ। ਪਹਿਲੀ ਗੱਲ ਕਿਉਂਕਿ ਅਸੀਂ ਅਪਗ੍ਰੇਡ ਕਰਨਾ ਚਾਹ ਰਹੇ ਸੀ ਗੱਡੀ, ਕਰਨਾ ਕੁਝ ਕੀੜਾ ਜਿਹਾ ਚੜਿਆ ਸੀ ਬੈੱਡ ਤੇ, ਪਤਾ ਨਹੀਂ ਕਿੱਥੋਂ ਮੈਂ ਥੱਲੇ ਸੱਟਿਆ। ਇਹ ਗੱਡੀਆਂ ਕਿਉਂਕਿ ਅਪਗ੍ਰੇਡ ਤਾਂ ਕਰਨਾ ਚਾਹ ਰਹੇ ਹਾਂ because ਸਾਡੇ ਕੋਲ ਹੁਣ ਜਿਹੜੀ ਗੱਡੀ ਹੈ, ਇੱਕ ਤਾਂ ਹੋ ਗਏ ਇਹਨੂੰ ਪੰਜ ਸਾਲ, ਹੈ ਨਾ, ਪੰਜ ਹੋ ਗਏ ਨੇ, ਹਾਂ ਪੰਜ ਸਾਲ ਹੋ ਗਏ। ਦੂਸਰੀ ਹੁਣ ਇਹ ਛੋਟੀ ਪੈਂਦੀ ਹੈ ਕਿਤੇ ਟ੍ਰਿਪਸ, ਕਿਉਂਕਿ ਵਲੋਗਿੰਗ ਕਰਦੇ ਹਾਂ ਤੇ ਵੈਸੇ ਵੀ ਸ਼ੌਂਕ ਹੈਗਾ ਘੁੰਮਣ ਦਾ। ਹੁਣ ਅਸੀਂ ਇੰਡੀਆ ਪੂਰਾ ਘੁੰਮਣਾ ਚਾਹੁੰਦੇ ਹਾਂ ਤੇ ਇਹ ਗੱਡੀ ਸਾਨੂੰ ਐਜ਼ ਅ ਸਮਾਨ ਨਾਲ ਛੋਟੀ ਪਊਗੀ, ਕਿਉਂਕਿ ਸਮਾਨ ਵੀ ਜ਼ਿਆਦਾ ਚਾਹੀਦਾ, ਥੋੜ੍ਹੀ ਉੱਚੀ ਵੀ ਚਾਹੀਦੀ ਹੈ ਗੱਡੀ, ਥੋੜ੍ਹੀ ਕੰਫਰਟੇਬਲ ਵੀ ਚਾਹੀਦੀ ਹੈ, ਲੌਂਗ ਡਰੀਵਨ ਚਾਹੀਦੀ ਹੈ। ਨਾਲ ਅਸੀਂ ਆਟੋਮੈਟਿਕ ਗੱਡੀ 'ਤੇ ਹੁਣ ਸ਼ਿਫਟ ਕਰ ਰਹੇ ਹਾਂ। ਉਸ ਬੇਸਿਸ 'ਤੇ ਅਸੀਂ ਦੋ ਗੱਡੀਆਂ ਹੀ ਸੋਚੀਆਂ ਸੀ ਥੋੜ੍ਹੀ ਉੱਚੀਆਂ, ਇੱਕ ਤਾਂ ਐਕਸ ਯੂ ਵੀ ਸੱਤ ਸੌ ਤੇ ਦੂਸਰੀ ਆਪਣੀ ਇਹ ਇਹਨੂੰ ਕੀ ਕਹਿੰਦੇ ਨੇ, ਸਕਾਰਪੀਓ ਐਨ। ਮੈਨੂੰ ਪਤਾ ਕਰੇਟਾ ਵੀ ਲੋਕ ਕਈ ਕਹਿਣਗੇ ਵੀ ਤੁਹਾਡੇ ਚੋਂ ਵੀ ਕਰੇਟਾ ਲੈ ਲਓ, ਹੈ ਨਾ। ਕਰੇਟਾ ਥੋੜ੍ਹੀ ਜਿਹੀ ਕੰਪੈਕਟ ਲੱਗਦੀ, ਛੋਟੀ ਲੱਗਦੀ ਹੈ, ਕਿਉਂਕਿ ਆਲਰੇਡੀ ਹੁੰਡਾਈ ਦੀ ਚਲਾ ਰਹੇ, ਹੁੰਡਾਈ ਤੋਂ ਹੁਣ ਸ਼ਿਫਟ ਕਰਨਾ ਚਾਹੁੰਦੇ ਹਾਂ ਅਸੀਂ, ਤਾਂ ਕਰਕੇ ਮਹਿੰਦਰਾ because Indian brand ਹੈ ਔਰ ਵੈਸੇ ਉਹਦਾ ਲੋਹਾ ਮਜ਼ਬੂਤ ਹੈ। Thank you ਬੇਟਾ, thank you. ਸੋ ਅਸੀਂ ਇਹ ਦੋ ਗੱਡੀਆਂ ਸੋਚੀਆਂ, ਇੱਕ ਤਾਂ ਐਕਸ ਯੂ ਵੀ
ਤੇ ਇੱਕ ਉਹ। ਹੁਣ ਮਨ ਤਾਂ ਬਣਾ ਕੇ ਗਏ ਸੀ ਐਕਸ ਯੂ ਵੀ ਦੀ ਆਪਾਂ ਬੁਕਿੰਗ ਕਰ ਲਾਂਗੇ, ਲੇਕਿਨ ਜਦੋਂ ਉੱਥੇ ਪਹੁੰਚੇ, ਦੋਨਾਂ ਦੀ ਟੈਸਟ ਡਰਾਈਵਾਂ ਲਿੱਤੀਆਂ ਸੀ, ਤੁਸੀਂ ਦੇਖਿਆ ਹੀ ਵਲੌਗ ਦੇ ਵਿੱਚ, ਦੋਨੋਂ ਹੀ ਆਪਣੇ ਆਪ ਦੇ ਵਿੱਚ ਬਹੁਤ ਹੀ ਫੈਂਟੈਸਟਿਕ ਗੱਡੀਆਂ ਨੇ, ਬਹੁਤ ਵਧੀਆ ਗੱਡੀਆਂ ਨੇ। ਇੰਨੇ ਕਨਫਿਊਜ਼ ਹੋ ਗਏ, ਇੰਨੇ ਕਨਫਿਊਜ਼ ਹੋ ਗਏ, ਸਮਝ ਨਹੀਂ ਆਈ ਆਹ ਕਰੀਏ ਜਾਂ, ਕਿਉਂਕਿ ਜਿਹੜੀ ਚੀਜ਼ ਉਹਦੇ 'ਚ ਹੈ ਉਹ ਉਹਦੇ 'ਚ ਨਹੀਂ ਹੈ। ਇੱਕ ਦੂਜੇ ਜਿਹੜੀਆਂ ਚੀਜ਼ਾਂ ਨੇ ਦੂਸਰੇ 'ਚ ਹੈ ਨਹੀਂ ਗੀਆਂ। ਹੁਣ ਸਾਨੂੰ ਉਹ ਚੀਜ਼ ਵੀ ਚਾਹੀਦੀ ਹੈ, ਪਰ ਉਹ ਚੀਜ਼ ਉਹਦੇ 'ਚ ਹੈ, ਜਿਹੜੀ ਉਹ ਚੀਜ਼ ਚਾਹੀਦੀ ਉਹ ਉਹਦੇ 'ਚ ਹੈ। ਕੀ ਕਰੀਏ, ਹਨਾ? ਕਿਰਨ ਦੱਸਣਗੇ ਆਪਣੀ ਕਨਫਿਊਜ਼ਨ ਦਾ ਰਾਜ।
ਮੈਂ ਤੇ ਆਪ ਬੌਂਦਲੀ ਫਿਰਦੀ ਆ।
ਦੱਸੋ।
ਸੱਚੀ ਮੇਰਾ ਵੀ ਮਨ ਬੜਾ, ਮੈਨੂੰ ਸਮਝ ਨਹੀਂ ਆ ਰਹੀ ਕੁਛ ਵੀ, ਦਿਮਾਗ ਨਹੀਂ ਚੱਲ ਰਿਹਾ ਕੀ ਕਰੀਏ ਕੀ ਨਾ ਕਰੀਏ।
ਉੱਥੋਂ ਦੇ ਵਿਚਾਰੇ ਸੇਲਸ ਐਗਜ਼ੀਕਿਊਟਿਵ ਵੀ ਬੈਠੇ ਹੋਏ ਸੀ ਵੀ ਹੁਣ ਪੈਸੇ ਕੱਢਣਗੇ, ਹੁਣ ਕੱਢਣਗੇ, ਬੁਕਿੰਗ ਕਰਾਉਣਗੇ, ਹੁਣ ਕਰਾਉਣਗੇ। ਪਰ ਸਾਡੇ ਵਾਲੇ ਨਾ ਜੀ ਨਾ, ਅਸੀਂ ਕਹਾਂਗੇ ਸੋਚ ਕੇ ਦੱਸਾਂਗੇ।
ਕਨਫਿਊਜ਼ਨ ਹੋ ਗਈ ਨਾ। ਪਹਿਲਾਂ ਪਹਿਲਾਂ ਤੇ ਅਸੀਂ ਆਨਲਾਈਨ ਹੀ ਵੇਖਦੇ, YouTube ਤੇ ਹੀ ਆਪਾਂ ਦੋਨਾਂ ਦੀਆਂ ਉਹ ਚੀਜ਼ਾਂ ਵੇਖਦੇ ਹੁੰਦੇ ਸਪੈਸੀਫਿਕੇਸ਼ਨ ਵੀ ਕਿਹਦੀ ਜ਼ਿਆਦਾ ਵਧੀਆ ਵਾ ਜਾਂ ਕੁਛ ਏਦਾਂ। ਬਟ ਅੱਜ ਦੋਨਾਂ ਦੀ ਰਾਈਡ ਲੈ ਕੇ ਵੇਖ ਲਈ ਤੇ ਫਿਰ ਹੁਣ ਕਨਫਿਊਜ਼ਨ ਤਾਂ ਕ੍ਰੀਏਟ ਹੁੰਦੀ ਆ ਨਾ ਦਿਮਾਗ ਦੇ ਵਿੱਚ ਜਦੋਂ ਹੀ ਰਾਈਡ ਲੈਂਦੇ ਆ।
ਹੂੰ ਦੋਨੋਂ ਵਧੀਆ ਨੇ, ਦੋਨਾਂ 'ਚ
ਦੋਨੋਂ ਆਪਣੀ ਥਾਂ ਵਧੀਆ ਨੇ। ਸਹੀ ਜੇ ਲਗਜ਼ਰੀ ਪਨ ਲੈਣਾ ਥੋੜਾ ਜਿਹਾ ਫਿਰ ਐਕਸ ਯੂ ਵੀ, ਜੇ ਥੋੜਾ ਜਿਹਾ ਮਤਲਬ ਰਫ ਜੀ ਰੱਖਣੀ ਆ, ਜ਼ਿਆਦਾ ਲਗਜ਼ਰੀ ਵਾਲੀ ਸਾਈਡ ਨਹੀਂ ਜਾਣਾ ਹੈਗਾ, ਫਿਰ ਤਾਂ ਉਹੀ ਆ ਸਕਾਰਪੀਅਨ।
ਪਰ ਉਹਦੀ ਉੱਚੀ ਹੈ।
ਹਾਂ, ਉੱਚੀ ਹੈ, ਉਹੀ ਤੇ ਕਹਿ ਰਹਾ, ਥੋੜੀ ਉੱਚੀ ਵੀ ਹੈ ਨਾਲੇ।
ਸਕੋਰਪੀਓ ਦਾ ਇਹ ਫਾਇਦਾ ਹੈ ਕਿ ਸੜਕ ਦੇ ਉੱਪਰ ਜਾਂਦੀ ਬਹੁਤ ਕਾਫੀ ਉੱਚੀ ਲੱਗਦੀ ਹੈ, ਈਵਨ ਫੋਰਚੂਨਰ ਤੋਂ ਵੀ ਉੱਚੀ ਲੱਗਦੀ ਹੈ। ਤੇ ਜਿਹੜੀ ਇਹ ਹੈ, ਕੀ ਕਹਿੰਦੇ ਨੇ, ਐਕਸ ਯੂ ਵੀ, ਇਹ ਸਕੋਰਪੀਓ ਤੋਂ ਨੀਵੀਂ ਹੈ ਤੇ ਨਾਰਮਲ ਸਡਾਨ ਗੱਡੀਆਂ ਤੋਂ ਉੱਚੀ ਹੈ। ਠੀਕ, ਉੱਚਾਪਨ ਜੇ ਦੇਖਣਾ ਫਿਰ ਸਕੋਰਪੀਓ, ਥੋੜਾ ਲਗਜ਼ਰੀ ਫੀਲ ਲੈਣਾ ਤਾਂ ਥੋੜਾ ਜਿਹਾ ਫਿਰ ਐਕਸ ਯੂ ਵੀ। ਪਰ ਦੋਨਾਂ ਦਾ ਇੰਟੀਰੀਅਰ ਵੀ ਸੋਹਣਾ ਹੈ। ਮਤਲਬ ਇੰਨੇ ਕਨਫਿਊਜ਼ ਹੋ ਗਏ। ਬਾਕੀ ਜੇ ਕੋਈ ਦੋਸਤੋ ਤੁਹਾਡੇ ਚੋਂ ਐਕਸ ਯੂ ਵੀ ਜਾਂ ਸਕੋਰਪੀਓ ਐਨ ਯੂਜ਼ ਕਰ ਰਿਹਾ, ਪਲੀਜ਼ ਤੁਸੀਂ ਉਹਨਾਂ ਦੇ ਰਿਵਿਊ ਜ਼ਰੂਰ ਸ਼ੇਅਰ ਕਰਿਓ। ਜੇ ਤੁਹਾਡੇ ਕੋਈ ਰਿਸ਼ਤੇਦਾਰ ਕਰ ਰਹੇ ਨੇ, ਜ਼ਰੂਰ ਸ਼ੇਅਰ ਕਰਿਓ, ਸਪੈਸ਼ਲੀ ਆਟੋਮੈਟਿਕ ਦੇ, ਕਿਉਂਕਿ ਅਸੀਂ ਆਟੋਮੈਟਿਕ ਲੈਣੀ, ਅਸੀਂ ਮੈਨੂਅਲ ਨਹੀਂ ਲੈਣੀ। ਤੇ ਇੱਕ ਮਾਈਲੇਜ ਵੀ ਤੁਸੀਂ ਦੱਸਿਓ, ਕਿਉਂਕਿ ਜਿਹੜੇ YouTube ਤੇ ਮਾਈਲੇਜ ਮਾਈਲੇਜ ਟੈਸਟ ਹੁੰਦੇ ਨੇ ਜਾਂ ਉੱਥੋਂ ਏਜੰਸੀ ਤੋਂ ਪਤਾ ਲੱਗਦਾ, ਉਹਨਾਂ 'ਚ ਕਾਫੀ ਡਿਫਰੈਂਸ ਹੁੰਦਾ। ਬਾਕੀ ਜੇ ਰੀਅਲ ਲਾਈਫ ਮਾਈਲੇਜ ਤੁਸੀਂ ਦੱਸੋਗੇ, ਜੇ ਤੁਹਾਡੇ 'ਚ ਕੋਈ ਐਨ ਯੂਜ਼ ਕਰ ਰਿਹਾ ਜਾਂ ਐਕਸ ਯੂ ਵੀ ਯੂਜ਼ ਕਰ ਰਿਹਾ, ਸਪੈਸ਼ਲੀ ਆਟੋਮੈਟਿਕ, ਵੀ ਉਹਦੀ ਕੀ ਮਾਈਲੇਜ ਦੇ ਰਹੇ ਹੋ ਡੀਜ਼ਲ ਦੀ, ਹੈ ਨਾ? ਤੇ ਉਹ ਉਹ ਵੀ ਸਾਨੂੰ ਈਜ਼ੀ ਹੋਏਗਾ, ਕਿਉਂਕਿ ਹੁਣ ਮਾਈਲੇਜ ਵੀ ਚਾਹੀਦੀ ਹੈ ਨਾ। ਇਹ ਤਾਂ ਨਹੀਂ ਵੀ ਨਾ ਗੱਡੀ ਲੈ ਲਈ ਤੇ ਐਵਰੇਜ ਨਾ ਹੋਵੇ ਉਹਦੀ ਜਮ੍ਹਾਂ ਵੀ। ਤੇ ਐਵਰੇਜ ਵੀ ਸਾਨੂੰ ਕੱਢਣੀ ਜ਼ਰੂਰੀ ਹੈ, ਕਿਉਂਕਿ ਲੌਂਗ ਟ੍ਰਿਪਸ ਤੇ ਜਾਵਾਂਗੇ ਤਾਂ ਐਵਰੇਜ ਤਾਂ ਚਾਹੀਦੀ ਹੈ ਨਾ। ਬਾਕੀ ਦੇਖਦੇ ਹਾਂ। ਤੇ ਦੋਨਾਂ ਦੇ ਪ੍ਰਾਈਸ ਡਿਫਰੈਂਸ ਤਕਰੀਬਨ ਡੇਢ ਡੇਢ ਕੁ ਲੱਖ ਰੁਪਏ ਦਾ ਹੈ। ਸਕੋਰਪੀਓ ਡੇਢ ਕੁ ਲੱਖ ਸਸਤੀ ਪੈਂਦੀ ਹੈ, ਉਹ ਡੇਢ ਕੁ ਲੱਖ ਮਹਿੰਗੀ ਪੈਂਦੀ ਹੈ ਐਕਸ ਯੂ ਵੀ। ਤਾਂ ਹੁਣ ਬਹੁਤ ਕਨਫਿਊਜ਼ਡ ਹਾਂ, ਹਾਲੇ ਸੋਚਾਂਗੇ, ਹੁਣ ਦਿਮਾਗ ਲਗਾਵਾਂਗੇ ਥੋੜ੍ਹਾ ਜਿਹਾ ਹੋਰ, ਹੁਣ ਕਾਹਲੀ ਨਹੀਂ ਕਰਨੀ ਚੀਜ਼ ਲੈਣ ਪਿੱਛੇ, ਜੋ ਵੀ ਚੀਜ਼ ਲਵਾਂਗੇ ਸੋਚ ਕੇ ਲਵਾਂਗੇ। ਤੇ ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਨੂੰ ਗਾਈਡ ਕਰੋਗੇ ਵੀ ਇਸ ਚੀਜ਼ ਇਸ ਚੀਜ਼ ਵਾਸਤੇ, ਹਨਾ। ਇਹ ਕਹਿੰਦੀ ਮੈਨੂੰ ਬਸ ਤੋਰੀ ਰੱਖੋ ਐ।
ਆਹੋ, ਬੜੀ ਸ਼ਰਾਰਤੀ ਹੋ ਗਈ ਉਹਨੇ ਭੁੰਡੀ ਜੀ।
ਤੁਰ ਤੁਰ ਤੁਰ।
ਇਹ ਭੁੰਡੀ ਜੀ,
ਭੁੰਡੀਏ।
ਇਹਨੇ ਹੁਣ ਨਵਾਂ ਸਟਾਈਲ, ਮੂੰਹ ਏਦਾਂ ਅੰਦਰ ਘੁੱਟ ਕੇ ਹੱਸਦੀ ਆ ਹੁਣ। ਇਹ ਪਤਾ ਨਹੀਂ ਕਿਉਂ ਏਦਾਂ ਕਰਦੀ। ਅੱਜ ਗਈ ਉੱਥੇ, ਫੋਟੋ ਫਾਟੋ ਖਿਚਾ ਕੇ ਆ ਗਈ।
ਹਾਂ, ਸਹੀ ਗੱਲ ਏ। ਸ਼ੋਰੂਮ ਗਏ ਸੀ ਉੱਥੇ ਭੈ- ਜਿਹੜੀ ਭੈਣਾਂ ਸੀ ਜਿਹੜੀਆਂ ਜੌਬ ਕਰਦੀਆਂ ਸੀ।
ਰਿਸੈਪਸ਼ਨ ਤੇ ਜੌਬ ਕਰ ਰਹੀ ਸੀ ਜਿਹੜੀਆਂ ਦੀਦੀ, ਤੇ ਉਹਨਾਂ ਨਾਲ ਫੋਟੋਆਂ ਵੀਡੀਓ ਵੀਡੀਓ ਬਣਾ ਕੇ ਆ ਗਈ।
ਹੂੰ।
ਮੈਂ ਕਿਹਾ ਇਹਨਾਂ ਨੂੰ ਕਹਿਣਾ ਮੈਨੂੰ ਪੈਸੇ ਦਿਓ, ਮੇਰੀ ਵੀਡੀਓ ਸ਼ੂਟ ਕੀਤੀ।
ਆਹੋ, ਸਹੀ ਗੱਲ ਹੈ।
ਹਾਏ ਹਾਂ।
ਪੈਸੇ ਲਏਂਗੇ ਹੁਣ ਵੀਡੀਓ ਸ਼ੂਟ ਕਰਾਉਣ ਦੇ? ਹਾਂ, ਆਹੋ।
ਇਹਨੂੰ ਹੱਸ ਰਹੇ ਸੀ ਆਪਾਂ, ਤੇ ਉਹ ਵੈਸੇ ਇਹਨੂੰ ਕਹਿੰਦੇ ਸੀ ਇਹਨੂੰ ਲੈ ਚੱਲੀ ਉੱਥੇ ਰਿਸੈਪਸ਼ਨ ਵਾਲੀ ਏਰੀਆ 'ਚ, ਅਸੀਂ ਜਿੱਥੇ ਬੈਠੇ ਹੋਏ ਸੀ ਮਤਲਬ ਹਨਾ, ਜਿੱਥੇ ਸਾਨੂੰ ਉਹ ਸਮਝਾ ਰਹੇ ਸੀ, ਸਾਰਾ ਕੁਝ ਦਿਖਾ ਰਹੇ ਸੀ, ਤੇ ਇਹਨੂੰ ਲੈ ਕੇ ਤੇ ਬਾਹਰ ਉਹਨਾਂ ਨਾਲ ਫੋਟੋਆਂ ਤੇ ਨਾਲ ਵੀਡੀਓ ਬਣਾਉਣ ਦੀ ਮਾਰ ਉਹਨਾਂ ਨਾਲ।
ਹੂੰ।
ਤੇ ਤੇ ਮੈਂ ਇਹਨੂੰ ਮੈਂ ਇਹਨੂੰ ਵੈਸੇ ਹੀ ਹਾਸੇ 'ਚ ਕਿਹਾ, ਮੈਂ ਕਿਹਾ ਜਦੋਂ ਫੋਟੋਆਂ ਵੀਡੀਓ ਕਿਹਾ ਕਰ, ਮੈਨੂੰ ਪੈਸੇ ਦਿਓ, ਮੈਂ ਏਦਾਂ ਨਹੀਂ ਫੋਟੋ ਖਿਚਾਉਣੀ। ਹੱਸ ਰਹੀ ਸੀ ਇਹਨੂੰ। ਚਲੋ ਉਹਦਾ ਪਿਆਰ ਕਰਦੇ ਆ ਹਨਾ ਸਾਰੇ ਜਾਣੇ।
ਅੱਛਾ, ਜਿਹੜੇ ਨੂੰ ਦੇਖਦੇ ਆ ਇਹਨੂੰ ਬਲੇਸਿੰਗਸ ਦਿੰਦੇ ਨੇ ਮੋਟੋ ਨੂੰ, ਸਾਡੀ ਨੂੰ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ, ਦੱਸੋ, ਵੇਖ ਰਹੀ ਹੈ। ਪਾਪਾ ਕਿੱਥੇ ਨੇ? ਪਾਪਾ, ਪਾਪਾ।
ਇਬਾਦਤ, ਹਾਂਜੀ।
ਹਾਂਜੀ। ਇਹ ਕੀ ਨਵਾਂ ਸਟਾਈਲ ਸਿੱਖਿਆ ਹਮ, ਕੰਡਾ ਕਿੱਥੋਂ ਸਿੱਖਿਆ?
ਆਹ ਵੇਖੋ ਦੋਸਤੋ, ਅਸੀਂ ਦੋ ਏਸੀ ਲਾਏ ਨੇ, ਇੱਕ ਉੱਥੇ ਲਾਇਆ, ਇੱਕ ਇੱਥੇ।
ਹਾਂ, ਦੋ ਏਸੀ।
ਜਦੋਂ ਕਹਿੰਦੇ ਗਰਮੀ ਪੈਂਦੀ ਏ ਅਸੀਂ ਉਹ ਚਲਾ ਲੈਂਦੇ ਆ, ਜਦੋਂ ਜ਼ਿਆਦਾ ਗਰਮੀ ਪੈਂਦੀ ਅਸੀਂ ਦੋਨੋਂ ਚਲਾ ਲੈਂਦੇ ਆ।
ਐ ਚੰਗੇ ਵਾਲੇ ਦੋ ਏਸੀ ਲੈ ਲਏ, ਇਸ ਵਾਰ ਗਰਮੀ ਜ਼ਿਆਦਾ ਪੈ ਰਹੀ ਹੈ।
ਸਹੀ ਗੱਲ ਏ। ਉਹਦੀ ਤਾਰ ਵੀ ਲਾਣੀ ਪੈਣੀ ਹੈ, ਪਟਣਾ ਹੈ ਬਾਈ, ਉਹ ਉਤਾਰੋ ਯਾਰ, ਇਹਨੂੰ ਬੁਰਾ ਲੱਗਦਾ।
ਹਾਂ।
ਚਲੋ,
ਚੱਲ ਬਸ ਬਸ।
ਬਾਸੀਆਂ ਆਈ ਜਾਂਦੀਆਂ ਨੇ ਹੁਣ। ਤੁਸੀਂ ਪਲੀਜ਼ ਸਾਨੂੰ ਸੁਜੈਸਟ ਕਰਿਓ ਵੀ ਸਕਾਰਪੀਓ ਐਨ ਜਾਂ ਐਕਸ ਯੂ ਵੀ ਸੱਤ ਸੌ। ਤੁਹਾਨੂੰ ਮਿਲਦੇ ਹਾਂ ਕੱਲ ਇੱਕ ਨਵੇਂ ਵਲੌਗ ਵਿੱਚ, ਦਿਓ ਇਜਾਜ਼ਤ, ਬਾਏ ਬਾਏ।